ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਇੱਕ ਸਮੇਂ ਦੀ ਗੱਲ ਹੈ, ਇੱਕ ਸਮੁੰਦਰੀ ਜਹਾਜ਼ ਯਾਤਰੀਆਂ ਨਾਲ ਭਰਿਆ ਹੋਇਆ ਸਮੁੰਦਰ 'ਚ ਡੁੱਬ ਗਿਆ। ਸਾਰੇ ਲੋਕ ਮਾਰੇ ਗਏ ਸਿਵਾਏ ਇੱਕ ਨੌਜਵਾਨ ਦੇ। ਸਿਰਫ ਇੱਕ ਵਿਅਕਤੀ ਬਚਿਆ ਜੋ ਹੌਲੀ-ਹੌਲੀ ਸਮੁੰਦਰ ਦੀਆਂ ਲਹਿਰਾਂ ਨਾਲ ਇੱਕ ਟਾਪੂ ਦੇ ਕਿਨਾਰੇ ਤੇ ਆ ਗਿਆ। ਉੱਥੇ ਆ ਕੇ ਬੇਹੋਸ਼ ਹੋ ਗਿਆ। ਟਾਈਮ ਨਿਕਲਿਆ, ਜਦੋਂ ਉਹਦੀ ਅੱਖ ਖੁੱਲੀ, ਉਹਨੇ ਦੇਖਿਆ ਚਾਰ ਚੁਫੇਰੇ ਕੁਛ ਨਹੀਂ, ਪਾਣੀ ਪਾਣੀ, ਇੱਕ ਛੋਟਾ ਜਿਹਾ ਟਾਪੂ ਹੁੰਦਾ। ਉਸ ਟਾਪੂ ਤੇ ਉਹ ਆ ਗਿਆ ਹੁੰਦਾ। ਉੱਠਦਾ, ਆਪਦੇ ਆਪ ਨੂੰ ਸੰਭਾਲਦਾ, ਇੰਤਜ਼ਾਰ ਕਰਨ ਲੱਗ ਪੈਂਦਾ ਕਿ ਕੋਈ ਮੈਨੂੰ ਬਚਾਉਣ ਆਊਗਾ, ਕੋਈ ਮੈਨੂੰ ਲੱਭਣ ਆਊਗਾ। ਘੰਟਾ ਨਿਕਲਿਆ, ਦੋ ਘੰਟੇ ਨਿਕਲੇ, ਇਸੇ ਤਰ੍ਹਾਂ ਕਈ ਦਿਨ ਬੀਤ ਗਏ, ਕੋਈ ਬਚਾਉਣ ਨਾ ਆਇਆ। ਉਹ ਭਗਵਾਨ ਨੂੰ, ਰੱਬ ਨੂੰ ਅਰਦਾਸਾਂ ਕਰਨ ਲੱਗਾ ਉੱਪਰ ਨੂੰ ਮੂੰਹ ਕਰਕੇ, ਸੱਚੇ ਪਾਤਸ਼ਾਹ, ਮੈਨੂੰ ਕੋਈ ਬਚਾਉਣ ਆ ਜਾਵੇ। ਉਹਦੇ ਅੰਦਰ ਮਨ ਦੇ ਵਿੱਚ ਇੱਛਾ ਸੀ ਕਿ ਮੈਨੂੰ ਕੋਈ ਬਚਾਉਣ ਆਊਗਾ ਆਊਗਾ ਉਹਨੂੰ ਵਿਸ਼ਵਾਸ ਸੀ ਆਪਣੇ ਆਪ ਤੇ। ਕੋਈ ਬਚਾਉਣ ਨਾ ਆਇਆ। ਕਈ ਦਿਨ ਨਿਕਲੇ, ਉੱਥੇ ਹੀ ਖਾਣਾ ਪਾਣੀ ਉਹਨੇ ਖਾ ਲੈਣਾ, ਮਤਲਬ ਨਾਰੀਅਲ ਤੋੜ ਕੇ ਖਾ ਲੈਣੇ, ਮੱਛੀਆਂ ਫੜ ਲੈਣੀਆਂ, ਮੱਛੀਆਂ ਫੜ ਕੇ ਉਹਨੇ ਭੁੰਨ ਕੇ ਖਾ ਲੈਣੀਆਂ। ਕਈ ਦਿਨ ਹੋਰ ਨਿਕਲੇ, ਬਾਰਿਸ਼ ਪੈਣ ਲੱਗ ਪਈ, ਬਚਾਉਣ ਫੇਰ ਨਾ ਕੋਈ ਆਇਆ। ਉਹਨੇ ਸਵੇਰੇ ਸ਼ਾਮ ਰੱਬ ਨੂੰ ਅਰਦਾਸ ਕਰਨੀ ਕਿ ਰੱਬਾ, ਮੇਰੀ ਹੈਲਪ ਵਾਸਤੇ ਕਿਸੇ ਨੂੰ ਭੇਜ ਦੇ, ਮੈਨੂੰ ਕੋਈ ਬਚਾਉਣ ਆ ਜਾਵੇ। ਕਈ ਦਿਨ ਨਿਕਲੇ, ਹੌਲੀ ਹੌਲੀ ਹੌਸਲਾ ਉਹਦਾ ਟੁੱਟਣ ਲੱਗਾ, ਬਚਾਉਣ ਕੋਈ ਨਾ ਆਇਆ। ਜੰਗਲ ਚੋਂ ਫਲ ਲਿਆਉਂਦਾ, ਨਾਰੀਅਲ ਤੋੜਦਾ, ਫਲ ਖਾ ਲੈਂਦਾ, ਨਾਰੀਅਲ ਦਾ ਪਾਣੀ ਪੀ ਲੈਂਦਾ, ਬਚਦਾ ਰਹਿੰਦਾ। ਕਈ ਦਿਨ ਨਿਕਲੇ, ਉਹਨੇ ਥੋੜਾ ਜਿਹਾ ਹੌਸਲਾ ਕਰਕੇ ਜੰਗਲ ਚੋਂ ਲੱਕੜੀਆਂ, ਉੱਥੋਂ ਟਾਪੂ ਤੋਂ ਲੱਕੜਾਂ ਵੱਢੀਆਂ, ਉਹਨਾਂ ਦਾ ਘਰ ਬਣਾਉਣਾ ਸ਼ੁਰੂ ਕਰ ਲਿਆ। ਇੱਕ ਛੋਟਾ ਜਿਹਾ ਝੌਂਪੜੀ ਨੁਮਾ ਉਹਨੇ ਘਰ ਬਣਾ ਲਿਆ ਕਿ ਮੈਂ ਬਾਰਿਸ਼ ਤੋਂ ਬਚ ਸਕਦਾ, ਮੀਂਹ ਤੋਂ ਬਚ ਸਕਦਾ। ਉਹ ਘਰ ਬਣਾ ਕੇ ਰਹਿਣ ਲੱਗ ਪਿਆ। ਸਵੇਰੇ ਸ਼ਾਮ ਰੱਬ ਨੂੰ ਅਰਦਾਸ ਕਰਨੀ ਕਿ ਰੱਬਾ, ਮੈਨੂੰ ਕੋਈ ਬਚਾਉਣ ਆ ਜਾਵੇ, ਮੇਰੀ ਕੋਈ ਭਾਲ ਦੇ ਵਿੱਚ ਆ ਜਾਵੇ। ਦਿਨ ਨਿਕਲਦੇ ਗਏ, ਹੌਲੀ ਹੌਲੀ ਉਹਦਾ ਹੌਸਲਾ ਹੋਰ ਟੁੱਟਦਾ ਗਿਆ। ਇੱਕ ਦਿਨ ਇੱਕ ਸ਼ਾਮ ਨੂੰ ਉਹ ਜੰਗਲ ਦੇ ਵਿੱਚੋਂ ਲੱਕੜੀਆਂ ਲੈਣ ਚਲੇ ਜਾਂਦਾ। ਉਹ ਲੱਕੜੀਆਂ ਨਾਲ ਰੋਜ਼ ਅੱਗ ਬਾਲਦਾ ਸੀ। ਲੱਕੜੀਆਂ ਖਤਮ ਹੋ ਗਈਆਂ। ਸ਼ਾਮ ਦੇ ਟਾਈਮ ਜੰਗਲ 'ਚੋਂ ਲੱਕੜੀਆਂ ਲੈਣ ਚਲੇ ਗਿਆ। ਲੱਕੜੀਆਂ ਇਕੱਠੀਆਂ ਕਰਨ ਗਿਆ ਤਾਂ ਲੇਟ ਹੋ ਗਿਆ। ਜਦੋਂ ਆਉਂਦੇ ਨੇ ਦੇਖਿਆ, ਵਾਪਸ ਆਇਆ, ਝੌਂਪੜੀ ਬਣਾਈ ਸੀ ਆਪਣੇ ਰਹਿਣ ਵਾਸਤੇ, ਉਹਨੂੰ ਅੱਗ ਲੱਗ ਗਈ। ਅੱਗ ਲੱਗੀ ਹੋਈ ਉਹਨੂੰ ਤੇ ਉਹਨੇ ਰੱਬ ਨੂੰ ਬੜਾ ਕੋਸਿਆ, ਬੜਾ ਰੱਬ ਨੂੰ ਕੋਸਿਆ, ਬੜਾ ਰੱਬ ਤੇ ਗੁੱਸਾ ਕੱਢਿਆ। ਸਮੁੰਦਰੀ ਜਹਾਜ਼ ਸਫ਼ਰ ਕਰਨ ਆਇਆ, ਜਹਾਜ਼ ਡੁੱਬ ਗਿਆ, ਮੈਂ ਬਚ ਗਿਆ। ਇੱਥੇ ਆਏ ਨੂੰ ਮੈਨੂੰ ਕਈ ਦਿਨ ਹੋ ਗਏ ਆ। ਮੈਂ ਤੁਹਾਨੂੰ ਰੋਜ਼ ਅਰਦਾਸਾਂ ਕਰਦਾ ਕਿ ਮੈਨੂੰ ਕੋਈ ਬਚਾਉਣ ਆ ਜਾਵੇ, ਮੈਨੂੰ ਕੋਈ ਲੱਭਣ ਆ ਜਾਵੇ, ਪਰ ਤੂੰ ਆਪਣੀ ਪਤਾ ਨਹੀਂ ਨਜ਼ਰ ਕਿੱਧਰ ਰੱਖੀ, ਤੂੰ ਮੇਰੀ ਸੁਣਦਾ ਹੀ ਨਹੀਂ ਹੈ ਗੱਲ। ਆਪਦਾ ਰੂਮ ਬਣਾਇਆ ਸੀ, ਝੌਂਪੜੀ ਬਣਾਈ ਸੀ, ਅੱਜ ਉਹਨੂੰ ਵੀ ਅੱਗ ਲਾ। ਤੂੰ ਕਿਹੜੇ ਜਨਮ ਦਾ ਮੇਰੇ ਤੋਂ ਬਦਲਾ ਲੈ ਰਿਹਾ? ਮੈਂ ਕੀ ਅਜਿਹਾ ਗੁਨਾਹ ਕੀਤਾ ਜਿਹੜਾ ਸੁੰਨਸਾਨ ਟਾਪੂ ਤੇ ਨਾ ਬੰਦਾ ਨਾ ਪਰਿੰਦਾ ਕੋਈ, ਮੈਂ ਇਕੱਲਾ ਇੱਥੇ ਫਸਿਆ, ਤੂੰ ਕਿਹੜਾ ਮੇਰੇ ਤੋਂ ਬਦਲਾ ਲੈ ਰਿਹਾ? ਮੈਂ ਜ਼ਿੰਦਗੀ 'ਚ ਕਦੇ ਕੋਈ ਮਾੜਾ ਕੰਮ ਨਹੀਂ ਕੀਤਾ। ਅੱਗ ਲੱਗ ਗਈ, ਰਾਤ ਪੈ ਗਈ, ਰੱਬ ਨੂੰ ਕੋਸਦਾ ਕੋਸਦਾ ਉੱਥੇ ਹੀ ਸੌਂ ਗਿਆ। ਜਦੋਂ ਦਿਨ ਚੜ੍ਹਿਆ, ਦਿਨ ਚੜ੍ਹੇ ਉੱਠਿਆ, ਸਮੁੰਦਰ ਵੱਲ ਦੇਖਿਆ ਤੇ ਇੱਕ ਸਮੁੰਦਰ ਦੇ ਵਿੱਚ ਬਹੁਤ ਵੱਡਾ ਸਮੁੰਦਰੀ ਜਹਾਜ਼ ਖੜਾ ਹੁੰਦਾ। ਬੜਾ ਖੁਸ਼ ਹੁੰਦਾ ਦੇਖ ਕੇ। ਪਲ ਭਰ ਤਾਂ ਉਹਨੂੰ ਲੱਗਦਾ ਇਹ ਸੱਚਾਈ ਨਹੀਂ, ਇਹ ਸੁਪਨਾ, ਸ਼ਾਇਦ ਮੇਰੇ ਦਿਮਾਗ ਦਾ ਸੰਤੁਲਨ ਜਿਹੜਾ ਖਰਾਬ ਹੋ ਗਿਆ, ਮੈਨੂੰ ਇੰਨੇ ਦਿਨ ਹੋ ਗਏ, ਮੈਨੂੰ ਭੁਲੇਖੇ ਪੈਂਦੇ ਆ। ਥੋੜੇ ਟਾਈਮ ਬਾਅਦ ਜਦ ਲੱਗਿਆ ਕਿ ਵਾਕਈ ਸਮੁੰਦਰੀ ਸੱਚੀ ਜਹਾਜ਼ ਹੈ, ਖੜਾ ਹੋਇਆ, ਹੱਥ ਹਿਲਾਉਣ ਲੱਗਾ ਉਧਰ ਨੂੰ ਮੂੰਹ ਕਰਕੇ, ਤੇ ਜਹਾਜ਼ ਦੇ ਵਿੱਚ ਕਿਸ਼ਤੀ ਛੋਟੀ ਆਈ ਤੇ ਭੱਜ ਕੇ ਜਾ ਕਿਸ਼ਤੀ ਵਿੱਚ ਚੜ ਗਿਆ, ਸਮੁੰਦਰੀ ਜਹਾਜ਼ 'ਚ ਪਹੁੰਚ ਗਿਆ। ਫਿਰ ਰੱਬ ਦਾ ਧੰਨਵਾਦ ਕਰਨ ਲੱਗਾ, thank you God, thank you ਭਗਵਾਨ, ਤੂੰ ਮੇਰੀ ਹੈਲਪ ਕੀਤੀ, ਸਮੁੰਦਰੀ ਜਹਾਜ਼ ਆ ਗਿਆ। ਚਲੋ ਜਹਾਜ਼ ਚੱਲ ਪਿਆ, ਉਹਨਾਂ ਨੇ ਕੱਪੜਾ ਲੀੜਾ ਦਿੱਤਾ ਇਹਨੂੰ ਪਾਉਣ ਨੂੰ, ਪਾਣੀ ਪਿਲਾਇਆ, ਰੋਟੀ ਪਾਣੀ ਖਿਲਾਇਆ। ਤੇ ਥੋੜੇ ਟਾਈਮ ਬਾਅਦ ਜਹਾਜ਼ ਦੇ ਕੈਪਟਨ ਨੂੰ ਪੁੱਛਣ ਲੱਗਿਆ ਉਹ ਨੌਜਵਾਨ ਜਿਹੜਾ ਟਾਪੂ ਦੇ ਉੱਪਰ ਸੀ, ਕਹਿੰਦਾ ਤੁਸੀਂ ਕਿੱਦਾਂ ਲੱਭਿਆ ਮੈਨੂੰ, ਤੁਸੀਂ ਮੇਰੀ ਤਲਾਸ਼ ਦੇ ਵਿੱਚ ਆਏ ਹੋ? ਉਹ ਕਹਿੰਦਾ ਨਾ, ਅਸੀਂ ਤੇਰੀ ਤਲਾਸ਼ ਵਿੱਚ ਨਹੀਂ ਆਏ, ਅਸੀਂ ਇੱਥੋਂ ਹੀ ਲੰਘ ਰਹੇ ਸੀ, ਤੂੰ ਸਾਨੂੰ ਰਾਤੀ ਫਾਇਰ ਸਿਗਨਲ ਦਿੱਤਾ ਸੀ, ਅੱਗ ਲਗਾ ਕੇ ਕਿਸੇ ਚੀਜ਼ ਨੂੰ ਤੂੰ ਸਾਨੂੰ ਸਿਗਨਲ ਦਿੱਤਾ ਸੀ, ਅਸੀਂ ਉਹ ਅੱਗ ਜਲਦੀ ਦੇਖ ਲਈ, ਅੱਗ ਬਲਦੀ ਦੇਖ ਲਈ, ਅਸੀਂ ਆਪਣੇ ਜਹਾਜ਼ ਦਾ ਰੁੱਖ ਇੱਧਰ ਨੂੰ ਕਰ ਲਿਆ, ਤੇਰੇ ਕੋਲ ਪਹੁੰਚ ਕੇ ਤੈਨੂੰ ਲੱਭਣ ਵਾਸਤੇ। ਜੇ ਤੂੰ ਫਾਇਰ ਸਿਗਨਲ ਨਾ ਦਿੰਦਾ ਅਸੀਂ ਲੰਘ ਜਾਣਾ ਸੀ ਇੱਥੋਂ ਦੀ। ਉਹ ਮਨੋ ਮਨ ਹੀ ਸੋਚਦਾ, ਕਹਿੰਦਾ ਮੈਂ ਤਾਂ ਫਾਇਰ ਸਿਗਨਲ ਕੋਈ ਦਿੱਤਾ ਹੀ ਨਹੀਂ, ਮੈਂ ਤਾਂ ਕੋਈ ਸਿਗਨਲ ਦਿੱਤਾ ਨਹੀਂ, ਇਹ ਕਿੱਦਾਂ ਆ ਗਿਆ? ਫਿਰ ਉਹਨੂੰ ਯਾਦ ਆਉਂਦਾ ਜਿਹੜੀ ਮੇਰੀ ਝੌਂਪੜੀ ਨੂੰ ਅੱਗ ਲੱਗੀ ਸੀ, ਇਹਨਾਂ ਨੇ ਉਹਨੂੰ ਫਾਇਰ ਸਿਗਨਲ ਸਮਝ ਲਿਆ ਤਾਂ ਆਪਣਾ ਜਹਾਜ਼ ਇੱਥੇ ਲੈ ਆਏ। ਫਿਰ ਜਦੋਂ ਸੋਚਿਆ ਵੀ ਅੱਗ ਮੈਂ ਲਾਈ ਨਹੀਂ, ਫਿਰ ਰੱਬ ਨੂੰ ਯਾਦ ਕਰਦਾ, ਜ਼ੋਰ ਜ਼ੋਰ ਨਾਲ ਚੀਕਾਂ ਮਾਰ ਕੇ thank you God, thank you God, thank you ਰੱਬਾ, ਧੰਨਵਾਦ ਰੱਬਾ ਕਿ ਤੂੰ ਮੇਰੀ ਹੈਲਪ ਕੀਤੀ। ਦੋਸਤੋ, ਇਹਦੇ ਪਿੱਛੇ ਵੀ ਕਾਰਨ ਸੀ ਝੌਂਪੜੀ ਨੂੰ ਅੱਗ ਲੱਗਣੀ, ਉਹਨੂੰ ਬਚਾਉਣ ਆਉਣਾ। ਫਿਰ ਉਹਨੂੰ ਰੱਬ ਤੇ ਭਰੋਸਾ ਹੋਇਆ। ਸੋ ਹਰ ਇਨਸਾਨ ਦੀ ਜ਼ਿੰਦਗੀ 'ਚ ਹਰ ਇਨਸਾਨ ਦੇ ਨਾਲ ਇਦਾਂ ਹੀ ਹੁੰਦਾ। ਉਹ ਭਗਵਾਨ ਜਿਹੜਾ ਉੱਪਰ ਬੈਠਾ ਨਾ, ਕੁਦਰਤ ਜਾਂ ਜਿਹਨੂੰ ਅਸੀਂ ਰੱਬ ਮੰਨਦੇ ਹਾਂ, ਉਹ ਕਰੋੜਾਂ ਲੋਕਾਂ ਦੀਆਂ ਜ਼ਿੰਦਗੀਆਂ ਚਲਾ ਰਹੀ ਹੈ, ਕਰੋੜਾਂ ਲੋਕਾਂ ਦੀ ਉਹਨੇ ਪਲੈਨਿੰਗ ਕੀਤੀ ਹੋਈ ਹੈ। ਇਸੇ ਤਰ੍ਹਾਂ ਸਾਡੀ ਜ਼ਿੰਦਗੀ ਦੀ ਵੀ ਉਹਨੇ ਪਲੈਨਿੰਗ ਕੀਤੀ ਹੁੰਦੀ ਆ। ਸਾਨੂੰ ਕੀ, ਕਦੋਂ, ਕਿੱਥੇ ਕੀ ਮਿਲਣਾ, ਉਹਨੇ ਸਾਨੂੰ ਦੇਣਾ ਹੀ ਦੇਣਾ। ਸੋ ਆਪਣੀ ਜ਼ਿੰਦਗੀ 'ਚ ਕਦੇ ਵੀ ਉਮੀਦ ਨਾ ਛੱਡੋ, ਕਦੇ ਵੀ ਉਮੀਦ ਨਾ ਆਪਣੀ ਜ਼ਿੰਦਗੀ 'ਚ ਖਤਮ ਕਰੋ, ਕਿਉਂਕਿ ਉਮੀਦ ਹੀ ਸਾਡੀ ਸਫਲਤਾ ਦੀ ਪਹਿਲੀ ਪੌੜੀ ਆ। ਜਦੋਂ ਅਸੀਂ ਆਪਣੀ ਉਮੀਦ ਹੀ ਛੱਡ ਦਿੰਦੇ ਆ, ਸਾਨੂੰ ਕੁਝ ਵੀ ਉਦੋਂ ਪ੍ਰਾਪਤ ਨਹੀਂ ਹੁੰਦਾ। ਸੋ ਉਸੇ ਤਰ੍ਹਾਂ ਉਸ ਵਿਅਕਤੀ ਦੀ ਵੀ ਰੱਬ ਨੇ ਪਲੈਨਿੰਗ ਕੀਤੀ ਹੋਈ ਸੀ, ਉਹ ਪਲੈਨਿੰਗ ਦੇ ਨਾਲ ਚੱਲਦਾ ਸੀ ਤੇ ਉਸੇ ਪਲੈਨਿੰਗ ਨਾਲ ਉਹਨੂੰ ਬਚਾਉਣਾ ਸੀ। ਇਦਾਂ ਹੀ ਆਪਣੇ ਨਾਲ, ਤੁਹਾਡੇ ਨਾਲ, ਸਾਡੇ ਨਾਲ, ਹਰ ਇੱਕ ਦੇ ਨਾਲ ਰੱਬ ਦੀ ਪਲੈਨਿੰਗ ਹੈ। ਰੱਬ ਨੇ ਹਰ ਵਿਅਕਤੀ ਦੀ ਪਲੈਨਿੰਗ ਕੀਤੀ ਹੈ। ਉਹਨੇ ਜਦੋਂ ਸਾਨੂੰ ਜੋ ਚਾਹੀਦਾ ਉਦੋਂ ਮਿਲ ਜਾਣਾ, ਪਰ ਸ਼ਰਤ ਆਪਣੀ ਉਮੀਦ ਨਾ ਛੱਡੋ, ਆਪਣਾ ਪ੍ਰਯਾਸ ਨਾ ਛੱਡੋ, ਆਪਣੀ ਮਿਹਨਤ ਨਾ ਛੱਡੋ। ਮਿਹਨਤ ਕਰਦੇ ਰਹੋ, ਆਪਣੀ ਉਮੀਦ ਨੂੰ ਹਮੇਸ਼ਾ ਜਗਾ ਕੇ ਰੱਖੋ, ਹਮੇਸ਼ਾ ਚੜ੍ਹਦੀ ਕਲਾ 'ਚ ਰਹੋ, ਉੱਤੇ ਭਰੋਸਾ ਰੱਖ ਕੇ ਕੰਮ ਕਰੋ। ਉਹਨੇ ਇੱਕ ਦਿਨ ਸਾਡੀ ਝੋਲੀ ਉਹ ਹਰ ਚੀਜ਼ ਪਾ ਦੇਣੀ ਜਿਹੜੀ ਸਾਨੂੰ ਜ਼ਰੂਰਤ ਆ। ਉਹ ਬਹੁਤ ਸਾਰੇ ਲੋਕਾਂ ਦੀ ਪਲੈਨਿੰਗ ਕਰਕੇ ਰੱਖਦਾ, ਸਾਨੂੰ ਉੱਤੇ ਭਰੋਸਾ ਰੱਖਣਾ ਚਾਹੀਦਾ, ਕਦੇ ਵੀ ਉਹ ਤੋਂ ਮੁੱਖ ਨਹੀਂ ਮੋੜਨਾ ਚਾਹੀਦਾ। ਜਦੋਂ ਅਸੀਂ ਆਪਣੇ ਆਪ ਦੀ ਉਮੀਦ ਛੱਡ ਕੇ ਭਗਵਾਨ ਤੋਂ ਨਾਰਾਜ਼ ਹੋ ਜਾਂਦੇ ਆ, ਰੱਬ ਤੋਂ ਨਾਰਾਜ਼ ਹੋ ਜਾਂਦੇ ਆ, ਤਾਂ ਇਹਦੇ ਪਿੱਛੇ ਨਾਰਾਜ਼ ਹੋਣ ਵਾਲੀ ਕੋਈ ਗੱਲ ਨਹੀਂ, ਕਿਉਂਕਿ ਉਹਨੇ ਜਦੋਂ ਸਾਨੂੰ ਜਿਹੜੀ ਚੀਜ਼ ਦੇਣੀ ਆ ਨਾ, ਉਹਨੇ ਉਦੋਂ ਹੀ ਆਪਣੀ ਸਾਡੀ ਇੱਛਾ ਉਹ ਪੂਰੀ ਕਰਨੀ ਹੈ। ਸੋ ਆਪਣੀ ਉਮੀਦ ਨੂੰ ਜਗਾ ਕੇ ਰੱਖੋ, ਹਮੇਸ਼ਾ ਪੋਜ਼ਿਟਿਵ ਸੋਚ ਰੱਖੋ, ਹਮੇਸ਼ਾ ਪ੍ਰਯਾਸ ਕਰਦੇ ਰਹੋ, ਮਿਹਨਤ ਕਰਦੇ ਰਹੋ, ਔਰ ਉਸ ਚੀਜ਼ ਨੂੰ ਪ੍ਰਾਪਤ ਕਰਨ ਵਾਸਤੇ ਮਿਹਨਤ ਕਰੋ, ਐਟੋਮੈਟਿਕ ਸਾਨੂੰ ਉਹ ਚੀਜ਼ ਮਿਲ ਜਾਂਦੀ ਹੈ। ਰੱਬ ਕਦੇ ਵੀ ਸਾਡੇ ਤੋਂ ਬੇਮੁਖ ਨਹੀਂ ਹੁੰਦਾ ਜੇ ਅਸੀਂ ਮਿਹਨਤ ਕਰਦੇ ਤਾਂ। ਸੋ ਆਪਣੀ ਮਿਹਨਤ ਨੂੰ, ਆਪਣੀ ਲਗਨ ਨੂੰ ਜਗਾ ਕੇ ਰੱਖੋ। ਬਹੁਤ ਬਹੁਤ ਧੰਨਵਾਦ ਦੋਸਤੋ। ਕਹਾਣੀ ਪਸੰਦ ਆਈ ਤਾਂ ਸ਼ੇਅਰ ਕਰ ਦਿਓ, Punjabi zone twenty four ਨੂੰ ਸਬਸਕ੍ਰਾਈਬ ਵੀ ਕਰ ਲਿਓ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਦੋਸਤੋ।